ਪੂਰਾ ਹਿੱਸਾ ਪਾਇਆ ਹੈ, ਜਿਹਦੇ ਕਰਕੇ ਉਹਨਾਂ ਨੂੰ ਇਹ ਲੱਗਦਾ ਸੀ ਵੀ ਪਿੱਛੇ ਮੁੜਨਾ ਹੀ ਹੁਣ ਇੱਕ ਰਾਹ ਹੈਗਾ, ਜਿਹਦੇ ਕਰਕੇ ਮੋਦੀ ਨੇ ਉਹ ਜਿਹੜੇ ਕਾਨੂੰਨ ਵਾਪਸ ਲਏ। ਇਹੀ ਗੱਲ ਹੁਣ ਹੋ ਸਕਦੀ ਹੈ। ਦੇਖੋ, ਛੋਟੇ ਛੋਟੇ ਆਪਾਂ ਅੱਡ ਅੱਡ ਤਬਕੇ ਲੜ ਰਹੇ ਹਾਂ, ਕੱਲੇ ਕੱਲੇ ਦੀ ਜ਼ੋਰ ਨਹੀਂ ਪੁੱਗਦਾ ਹੈਗਾ, ਕੱਲੇ ਕੱਲਿਆਂ ਨੂੰ ਦਬਾ ਲੈਂਦੇ ਆ। ਪਰ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਸ ਗੱਲ ਦੀ ਹਾਮੀ ਹੈ ਵੀ ਸਾਡੀ ਜਿੰਨੀ ਤਾਕਤ ਹੈਗੀ ਹੈ, ਉਹਦੇ ਮੁਤਾਬਕ ਦੂਜੀਆਂ ਜਥੇਬੰਦੀਆਂ ਦੀ ਕੁਛ ਨਾ ਕੁਛ ਲੜਦੇ ਲੋਕਾਂ ਦੀ ਮਦਦ ਹੈ ਜਿਹੜੀ ਕੀਤੀ ਜਾਵੇ। ਚਾਹੇ ਉਹ ਬਿਜਲੀ ਮੁਲਾਜ਼ਮ ਨੇ, ਉਹਨਾਂ ਦੇ ਧਰਨਿਆਂ 'ਚ ਅਸੀਂ ਜਾਂਦੇ ਹਾਂ, ਚਾਹੇ ਕੋਈ ਠੇਕੇ ਤੇ ਲੱਗੇ ਨੇ, ਚਾਹੇ ਉਹ ਬਿਜਲੀ ਬੋਰਡ ਦੇ ਵਿੱਚ ਨੇ, ਚਾਹੇ ਉਹ ਜਲ ਸਪਲਾਈ ਦੇ ਵਿੱਚ ਨੇ, ਚਾਹੇ ਉਹ ਸੀਵਰੇਜ ਬੋਰਡ ਦੇ ਵਿੱਚ ਨੇ, ਚਾਹੇ ਕੋਈ ਹੋਰ ਜਿਹੜੇ ਥਰਮਲ ਪਲਾਂਟਾਂ ਦੇ ਕੰਮ ਨੇ, ਉੱਥੇ ਵੀ ਸਾਡੀ ਜਥੇਬੰਦੀ ਹੈ ਜਿਹੜੀ ਆਪਣੇ ਵਿੱਤ ਦੇ ਮੁਤਾਬਕ ਇਹਦੇ ਵਿੱਚ ਹਿੱਸਾ ਪਾਉਂਦੀ ਹੈ, ਕਿਉਂਕਿ ਅਸੀਂ ਸਮਝਦੇ ਹਾਂ ਵੀ ਜੇ ਅੱਜ ਕੋਈ ਤਬਕਾ ਹਾਰ ਜਾਂਦਾ ਹੈ।